ਅਸਲਾਮੁਅਲੈਕਮ ਵੀਰੋ ਕੀ ਹਾਲ ਹੈ امید ਕਰਨੇ ਤੁਹੀ ਸਾਰੇ ਵਧੀਆ ਹੋਗੇ ਅੱਜ ਦੀ ਵੀਡੀਓ ਬਹੁਤ ਹੀ ਇੰਟਰਸਟਿੰਗ ਤੇ ਬਹੁਤ ਵਧੀਆ ਹੈ ਕਿਉਂਕਿ ਇਹਦੇ ਵਿੱਚ ਦੋ ਵੱਡੀਆਂ ਗੱਲਾਂ ਦੇ ਖੁਲਾਸੇ ਹੋ ਰਹੇ ਆ ਕੰਗਨਾਰ ਨਾਉਤ ਜਿਨੇ ਕਿ ਪੰਜਾਬ ਦੇ ਉੱਤੇ ਟਿੱਪਣੀ ਕੀਤੀ ਸੀ ਤੇ ਹਾਈ ਕੋਰਟ ਦੀ ਤਰਫੋਂ ਹੁਣ ਇੱਕ ਵੱਡਾ ਫੈਸਲਾ ਆ ਗਿਆ ਹੈ ਆਖਰੋ ਕੀ ਫੈਸਲਾ ਇਹ ਵੀ ਆਪਾਂ ਅੱਜ ਦੀ ਵੀਡੀਓ 'ਚ ਦੇਖਾਂਗੇ ਤੇ ਨਾਲ ਹੀ ਨਾਲ ਇੱਕ ਨਿੱਜੀ ਟੀਵੀ ਨੇ ਆਵਾਮ ਦੇ ਕੋਲ ਸਰਵੇ ਜਾ ਕੇ ਕੀਤਾ ਤੇ ਆਵਾਮ ਨੂੰ ਪੁੱਛਿਆ ਕਿ ਵਿਕਰਮ ਸਿੰਘ ਮਜੀਠੀਆ ਦੇ ਖਿਲਾਫਾਰੇ ਤੁਹਾਡਾ ਕੀ ਕਹਿਣਾ ਹੈ ਵਿਕਰਮ ਸਿੰਘ ਮਜੀਠੀਆ ਦੇ ਬਾਰੇ ਤੁਹਾਡੀ ਕੀ رائے ਹੈ ਤੇ ਆਵਾਮ ਆਗੋ ਕੀ ਕਹਿੰਦੀ ਪਈ ਹੈ ਇਹ ਵੀ ਆਪਾਂ ਅੱਜ ਦੀ ਵੀਡੀਓ ਦੇਖਾਂਗੇ ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਵੀਡੀਓ ਫਿਰ ਕਰਨੇ ਸਿ ਵਿਚਾਰ ਪੰਜਾਬ ਦੇ ਲੋਕਾਂ ਦੀ ਮੰਗ ਸੀ ਕਿ ਵਿਕਰਮ ਸਿੰਘ ਮਜੀਠੀਆ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਹੋਣਾ ਚਾਹੀਦਾ ਇਹ ਪੰਜਾਬ ਦੇ ਲੋਕਾਂ ਨੇ ਪੰਜਾਬ ਦੀ ਸਰਕਾਰ ਨੂੰ ਕਿਹਾ ਤਾਂ ਹੁਣ ਅੱਜ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਜਿਹੜੀ ਖਬਰ ਦੇਖਣ ਜਾ ਰਹੇ ਹੋ ਹੈਰਾਨ ਕਰ ਦੇਣ ਵਾਲੀ ਹੈ ਔਰ ਦੂਜੇ ਪਾਸੇ ਕੰਗਣਾ ਰਣੌਤ ਜਿਹੜੀ ਕਿ ਕਿਸਾਨੀ ਅੰਦੋਲਨ ਦੇ ਸਮੇਂ ਪੰਜਾਬ ਦੀਆਂ ਕੁਝ ਮਾਵਾਂ ਤੇ ਭੈਣਾਂ ਨੂੰ ਜਿਹੜੀ ਟਿੱਪਣੀ ਕੀਤੀ ਸੀ ਹਾਈ ਕੋਰਟ ਬਣੀ ਇੱਕ ਬਹੁਤ ਵੱਡਾ ਝਟਕਾ ਕੰਗਣਾ ਰਣੌਤ ਨੂੰ ਵੀ ਮਿਲ ਗਿਆ ਯਾਨੀ ਕੰਗਣਾ ਰਣੌਤ ਨੂੰ ਜੇਲ੍ਹ ਹੋ ਸਕਦੀ ਹੈ ਪੰਜਾਬ ਦੇ ਉੱਤੇ ਟਿੱਪਣੀ ਕਰਨ ਵਾਲੀ ਕੰਗਣਾ ਵੀ ਤਸੁੱਤੀ ਫਸ ਗਈ ਹੈ ਤੇ ਜਿਹੜਾ ਸਭ ਤੋਂ ਵੱਡਾ ਕੇਸ ਪੰਜਾਬ ਦੇ ਅੰਦਰ ਵਿਕਰਮ ਸਿੰਘ ਮਝੀੜੀਆ ਦਾ ਉਹਨੂੰ ਲੱਗੇ ਪੰਜਾਬ ਦੇ ਲੋਕਾਂ ਦੀ ਇੱਕ ਰਿਪੋਰਟ ਤਿਆਰ ਕੀਤੀ ਸੀ ਇੱਕ ਨਿਊ ਚੈਨਲ ਨੇ ਉਹਨਾਂ ਨੇ ਇੱਕ ਸਰਵੇ ਦੀ ਤਰ੍ਹਾਂ ਪੰਜਾਬ ਦੇ ਲੋਕਾਂ ਤੋਂ ਪੁੱਛਿਆ ਕਿ ਵਿਕਰਮ ਸਿੰਘ ਮਜੀਠੀਆ ਦੇ ਲੋਕ ਪੱਖ ਵਿੱਚ ਨੇ ਜਾਂ ਵਿਰੋਧ ਵਿੱਚ ਨੇ ਤਾਂ ਉਸ ਨਿਊ ਚੈਨਲ ਨੇ ਇੱਕ ਸਰਵੇ ਕੀਤਾ ਪਰ ਉਹਦੇ ਵਿੱਚ ਕੀ ਪਾਇਆ ਗਿਆ ਪੰਜਾਬ ਦੇ 90% ਲੋਕ ਵਿਕਰਮ ਸਿੰਘ ਮਜੀਠੀਆ ਨੂੰ ਇਹੀ ਕਹਿ ਰਹੇ ਸੀ ਕਿ ਭਈ ਪੰਜਾਬ ਦੀ ਸਰਕਾਰ ਇਹਨੂੰ ਡਿਬਰੂਗੜ ਦੇ ਵਿੱਚ ਸ਼ਿਫਟ ਕਰੇ ਜਾਂ ਫਿਰ ਕਹਿੰਦੇ ਇਹਨੂੰ ਫਾਂਸੀ ਦਾ ਦੇਵੇ ਪੰਜਾਬ ਦੇ ਲੋਕਾਂ ਦੀ ਮੰਗ ਬੜੀ ਕੜੀ ਸੀ ਪਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਉਹ ਕਹਿੰਦੇ ਜੀ ਅਸੀਂ ਵਿਕਰਮ ਸਿੰਘ ਮਜੀਠੀਆ ਨੂੰ ਪੱਕੇ ਪੈਰੀਂ ਚੱਕਿਆ ਤੇ ਅਸੀਂ ਨੂੰ ਛੱਡ ਦਿੱਤਾ ਵੀ ਹੈਗੇ ਪਰ ਦੂਜੇ ਪਾਸੇ ਇਹਨਾਂ ਦੇ ਵਕੀਲ ਨੇ ਆਰਸ਼ਦੀਪ ਕਲੇਰ ਜਿਹੜੇ ਅਕਸਰ ਤੁਸੀਂ ਵੇਖਿਆ ਵੀ ਸੋਸ਼ਲ ਮੀਡੀਆ ਦੇ ਉੱਤੇ ਹਰ ਰੋਜ਼ ਨਵੇਂ ਤੋਂ ਨਵੇਂ ਯਾਨੀ ਕਿ ਖੁਲਾਸਾ ਕਰ ਦਿੰਦੇ ਨੇ ਔਰ ਆਪਣੇ ਦਾਅਵੇ ਕਰ ਦਿੰਦੇ ਨੇ ਕਹਿੰਦੇ ਜੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ ਪਰ ਕਿਤੇ ਨਾ ਕਿਤੇ ਜਿਹੜਾ ਸੁਖਵੀਰ ਸਿੰਘ ਬਾਦਲ ਉਹਨੇ ਵੀ ਐਡੀ ਚੋਟੀ ਦਾ ਜੋਰ ਲਾਇਆ ਹੋਇਆ ਸੀ ਕਿ ਵਿਕਰਮ ਮਜੀਠੀਆ ਨੂੰ ਕੜਵਾ ਲਈਏ ਤੇ ਜਿਹੜੀ ਭਗਵੰਤ ਮਾਨ ਸਰਕਾਰ ਐ ਇਹਨੂੰ ਪੂਰੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਨਖਿੱਧਾ ਤਨਕਮਾ ਸਾਵਤ ਕਰ ਗਏ ਪਰ ਭਾਈ ਇਹ ਪੰਜਾਬ ਦੀ ਆਵਾਜ਼ ਸੀ ਪੰਜਾਬ ਦੇ ਲੋਕਾਂ ਦੀ ਆਵਾਜ਼ ਸੀ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਕਹੇ ਤੇ ਚੱਲੀ ਸੀ ਪਹਿਲਾਂ ਦੇਖੋ ਜਦੋਂ ਵਿਕਰਮ ਸਿੰਘ ਮਜੀਠੀਆ ਨਹੀਂ ਖੜਾ ਸੀ ਪੰਜਾਬ ਦੇ ਲੋਕ ਵਿਰੋਧੀ ਧਿਰਾਂ ਯਾਨੀ ਜਿਹੜੇ ਕਿ ਕਾਂਗਰਸ ਦੇ ਕੁਝ ਨੇਤਾ ਸੀ ਜਿਵੇਂ ਕੋਈ ਚਰਨਜੀਤ ਸਿੰਘ ਚੰਨੀ ਸੁਖਪਾਲ ਸਿੰਘ ਖਹਿਰਾ ਬਹੁਤ ਸਾਰੇ तमाम ਹੋਰ ਲੀਡਰ ਸੀ ਜਿਨ੍ਹਾਂ ਨੇ ਇੱਕੋ ਹੀ ਗੱਲ ਕਹਿਣਾ ਸੀ ਕਿ ਭਾਈ ਪੰਜਾਬ ਦੀ ਸਰਕਾਰ ਛੋਟੇ ਮੋਟੇ ਤਸਕਰਾਂ ਦੇ ਘਟਾ ਰਹੀ ਹੈ ਵੱਡੇ ਮਗਰਮੱਛਾਂ ਨੂੰ ਨਹੀਂ ਫੜਦੀ ਤਾਂ ਜਦੋਂ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾ ਪਾ ਲਿਆ ਬਾਦਲੇ ਦੇ ਨਾਲ ਸਿੱਧੀ ਟੱਕਰ ਲੈ ਲਈ ਆ ਤਾਂ ਫੇਰ ਉਹੀ ਲੀਡਰ ਪੰਜਾਬ ਦੇ ਵਿੱਚੋਂ ਕਈ ਸਾਰੇ ਹੋਰ ਲੋਕ ਪੰਜਾਬ ਦੀ ਸਰਕਾਰ ਦੇ ਵਿਰੁੱਧ ਹੋ ਜਾਂਦੇ ਨੇ ਇੱਕ ਮੰਗ ਧਾਰੀ ਪੰਜਾਬ ਦੇ ਲੋਕਾਂ ਨੇ ਕਹਿੰਦੇ ਭਾਈ ਜਤਾ ਨੂੰ ਡੇਬਰੂਗੜ ਦੇ ਵਿੱਚ ਸ਼ਿਫਟ ਕਰ ਦਿਓ ਤੇ ਜਾਂ ਫਿਰ ਕਹਿੰਦੇ ਇਹਨੂੰ ਫਾਂਸੀ ਦੇ ਦਿਓ ਪੰਜਾਬ ਦੀ ਨੌਜਵਾਨੀ ਦਾ ਇਹਨਾਂ ਮਜੀਠੀਆਂ ਤੇ ਇਹਨਾਂ ਬਾਦਲਾਂ ਨੇ ਬਹੁਤ ਵੱਡੇ ਪੱਦਰ ਦੇ ਉੱਤੇ ਕਾਣ ਕੀਤਾ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਪਰ ਅੱਜ ਜਿਹੜੀ ਖਬਰ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਵਿਕਰਮ ਸਿੰਘ ਮਜੀਠੀਆ ਤੇ ਹੈਰਾਨ ਕਰ ਦੇਣ ਵਾਲੀ ਹੈ ਪਹਿਲੀ ਖਬਰ ਕੰਗਣਾ ਰਣੌਤ ਨੂੰ ਹਾਈ ਕੋਰਟ ਵੱਲੋਂ ਝਟਕਾ ਮਿਲਿਆ ਉਹਨਾਂ ਮਾਤਾ ਨੂੰ ਲੈ ਕੇ ਜਿਨ੍ਹਾਂ ਨੂੰ ਉਹਨੇ ਕਿਹਾ ਸੀ 100-100 ਰੁਪਿਆ ਲੈ ਕੇ ਧਰਨੇ ਦੇ ਵਿੱਚ ਜਾਂਦੀਆਂ ਨੇ ਤਾਂ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਵਿਕਰਮ ਸਿੰਘ ਮਜੀਠੀਆ ਦੀ ਜਿਹੜੀ ਕਿ ਅਪਡੇਟ ਹੈ ਬੜੀ ਹੀ ਰਣ ਕਰ ਦੇਣ ਵਾਲੀ ਹੈ ਸੁਣੋ ਬਾਲੀਵੁੱਡ ਦਾ ਕਾਰਾ ਤੇ ਮੰਡੀ ਤੋਂ ਮੋਸੱਬਾ ਮੈਂਬਰ ਕਰਦੇ ਹਨ ਨੌਟ ਨੂੰ ਹਾਈ ਕੋਰਟ ਤੋਂ ਬੜਾ ਚਟਕਾ ਮਿਲਿਆ ਦਾਸ ਨੇ ਕਿ ਹਾਈ ਕੋਰਟ ਨੇ ਕੰਗਨਰ ਨੌਟ ਵੱਲੋਂ ਮਨਹਾਨੀ ਕੇਸ ਨੂੰ ਰੱਦ ਕਰਨ ਦੀ ਮੰਗ ਨੋ ਐਨਕਾਰ ਕਾਪਤਾ ਉਹਨਾਂ ਨੇ ਕਿਹਾ ਕਿ ਅਸੀਂ ਇਸ ਕੇਸ ਨੂੰ ਨਹੀਂ ਰੱਦ ਕਰਾਂਗੇ ਦੱਸਦੇ ਇੱਕ ਕਿਸਾਨ ਅੰਦੋਲਨ ਦੇ ਦੌਰਾਨ ਕੰਗਨਾ ਰਣੌਤ ਦੇ ਵੱਲੋਂ ਕਈ ਟਿੱਪਣੀਆਂ ਕੀਤੀਆਂ ਗਈਆਂ ਸਨ ਇਸ ਦੌਰਾਨ ਕੰਗਨਾ ਰਣੌਤ ਨੇ ਇੱਕ ਔਰਤ ਦੇ ਫੋਟੋ ਸੋਸ਼ਲ ਮੀਡੀਆ ਤੇ ਪੋਸਟ ਕਰਕੇ ਲਿਖਿਆ ਸੀ ਕਿ ਇਹਨਾਂ ਔਰਤਾਂ ਨੂੰ ਪੈਸੇ ਦੇ ਕੇ ਕਿਸਾਨ ਅੰਦੋਲਨ ਚ ਲਿਆਂਦਾ ਗਿਆ ਜਿਸ ਤੋਂ ਬਾਅਦ ਪਠਿੰਡੇ ਦੀ ਰਹਿਣ ਵਾਲੀ ਮਹਿੰਦਰ ਕੌਰ ਨੇ 2021 ਚ ਕੰਗੜਾ ਰਣੌਥ ਕਲਾਮਾਨ ਹਾਨੀ ਦੀ ਸ਼ਿਕਾਇਤ ਦਾ ਜੇ ਕਰਵਾਈ ਸੀ ਤੇ ਇਸੇ ਸ਼ਿਕਾਇਤ ਨੂੰ ਹੁਣ ਰੱਦ ਕਰਨ ਦੀ ਮੰਗ ਜਿਹੜੀ ਕੰਗੜਾ ਰਣੌਥ ਵੱਲੋਂ ਕੀਤੀ ਗਈ ਸੀ ਪਰ ਇਸ ਮੰਗ ਨੂੰ ਹਾਈ ਕੋਰਟ ਨੇ ਨਹੀਂ ਮੰਨਿਆ ਹਾਈ ਕੋਰਟ ਨੇ ਮਾਨ ਹਾਨੀ ਕੇਸ ਜੋ ਕੰਗੜਾ ਰਣੌਥ ਦੇ ਖਿਲਾਫ ਦਰਜ ਕੀਤਾ ਗਿਆ ਉਸ ਨੂੰ ਰੱਦ ਕਰਨ ਤੋਂ ਇਨਕਾਰ ਕਰ ਦਿੱਤਾ ਤਾਂ ਪੰਜਾਬ ਵਾਲੋ ਸੁਣ ਲੈ ਤੁਸੀਂ ਕਹਾਵਤ ਤੁਹਾਨੂੰ ਵੀ ਯਾਦ ਹੋਣੀ ਬਾਬੇ ਨਾਨਕ ਦੀ ਹੈ ਉਹ ਕਹਿੰਦਾ ਦੇਖੀ ਚਲ ਮਰਦਾਨਾ ਰੰਗ ਕਰਤਾਰ ਦੇ ਆਪੇ ਮਰ ਜਾਂਦੇ ਜਿਹੜੇ ਦੂਜੇ ਬੰਦੇ ਨੂੰ ਮਾਰਦੇ ਯਾਨੀ ਕੰਗਣਾ ਰਣੌਤ ਆ ਜਿਹੜੀ 70 ਸਾਲ ਦੀ ਮਾਤਾ ਯਾਨੀ ਮਹਿੰਦਰ ਕੌਰ ਨੇ ਪਸਾਕੇ ਧਰ ਦਿੱਤੀ ਹੈ ਪਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਪੰਜਾਬ ਦੀ ਸਰਕਾਰ ਨੂੰ ਪੰਜਾਬ ਦੇ ਲੋਕਾਂ ਨੇ ਦਾਵਾ ਕਰਿਆ ਕਿ ਭਾਈ ਜੇਕਰ ਤੁਸੀਂ ਕਰਦੇ ਹੋ ਤਾਂ ਵਿਕਰਮ ਸਿੰਘ ਮਜੀਠੀਆ ਨੂੰ ਡਿਗਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਕਰ ਦਿਓ ਜੇਕਰ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਅੰਦਰ ਵਿਕਰਮ ਸਿੰਘ ਮਜੀਠੀਆ ਰਹਿੰਦਾ ਤਾ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਜਿਵੇਂ ਕਿ ਅੱਜ ਵੀ ਹੋ ਰਿਹਾ ਕਿਵੇਂ ਹੋ ਰਿਹਾ ਕਿਉਂਕਿ ਉਹਨਾਂ ਦੇ ਵਕੀਲ ਜਾਂਦੇ ਨੇ ਉਹਨਾਂ ਦੇ ਘਰ ਵਾਲੇ ਵੀ ਜਾਂਦੇ ਨੇ ਬਹੁਤ ਸਾਰੇ ਉਹਨਾਂ ਦੇ ਲੀਡਰ ਵੀ ਜਾਂਦੇ ਨੇ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਆਪ ਦੇ ਨਾਨਕੇ ਗਿਆ ਹੋਵੇ ਉਹਨੇ ਹਰ ਰੋਜ਼ ਮਿਲਣ ਦੀ ਮੰਗ ਧਰ ਦਿੰਦੇ ਨੇ ਕਹਿੰਦੇ ਜੀ ਸੰਤਾ ਮਿਲਣ ਨਹੀਂ ਦਿੱਤਾ ਜਾ ਰਿਹਾ ਜਾਣ ਬੁੱਝ ਕੇ ਪੰਜਾਬ ਦੀ ਸਰਕਾਰ ਪੰਜਾਬ ਦੀਆਂ ਅਦਾਲਤਾਂ ਤੇ ਪੰਜਾਬ ਦੇ ਪ੍ਰਸ਼ਾਸਨ ਨੂੰ ਟਾਰਗੇਟ ਤੇ ਲੈ ਰਹੇ ਨੇ ਔਰ ਦੂਜੇ ਪਾਸੇ ਉਹਨਾਂ ਦੇ ਜਿਹੜੇ ਸੁਖਵੀਰ ਸਿੰਘ ਬਾਦਲ ਨੇ ਮਜੀਠੀਆ ਸਾਹਿਬ ਦਾ ਜੀਜਾ ਉਹ ਭਾਈ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਦੇ ਦਿੰਦਾ ਸਿੱਧੇ ਤੌਰ ਤੇ ਪੂਰੇ ਪ੍ਰਸ਼ਾਸਨ ਨੂੰ ਤੇ ਜਿਹੜਾ ਸਾਬਕਾ ਡੀਜੀਪੀ ਸੀ ਉਹਨੂੰ ਵੀ ਸੁਖਵੀਰ ਬਾਦਲ ਤੇ ਉਹਨਾਂ ਦੀ ਘਰ ਵਾਲੀ ਦੀ ਧਮਕੀ ਜਾਂਦੀ ਆ ਇਹ ਸਾਰੇ ਕੇ ਪੰਜਾਬ ਦੀ ਸਰਕਾਰ ਨੇ ਵਿਕਰਮ ਸਿੰਘ ਮਜੀਠੀਆ ਨੂੰ ਡੇਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਲਜਾਉਣ ਦਾ ਇੱਕ ਬਹੁਤ ਵੱਡਾ ਮਨ ਬਣਾਇਆ ਤਾਂ ਫਿਰ ਪੰਜਾਬ ਦੇ ਅੰਦਰ ਤੁਸੀਂ ਅਕਸਰ ਖਬਰਾਂ ਦੇਖਦੇ ਹੋ ਬਹੁਤ ਸਾਰੀਆਂ ਖਬਰਾਂ ਨਿਕਲ ਕੇ ਆ ਰਹੀਆਂ ਕਿ ਭਾਈ ਪੰਜਾਬ ਦੀ ਸਰਕਾਰ ਬਿਕਰਮ ਸਿੰਘ ਮਜੀਠੀਆ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਸਕਦੀ ਆ ਕਿਉਂ ਫਿਰ ਪਹਿਲਾਂ ਵੀ ਪੰਜਾਬ ਦੇ ਲੋਕਾਂ ਨੇ ਕਿਹਾ ਕਹਿੰਦੇ ਜੀ ਤੁਸੀਂ ਵੱਡੇ ਮਗਰ ਮੱਛੀ ਨਹੀਂ ਫੜਦੇ ਤਾਂ ਪੰਜਾਬ ਦੇ ਲੋਕਾਂ ਤੇ ਕਹਿਣ ਤੇ ਜਦੋਂ ਸਰਕਾਰ ਚੱਲਦੀ ਆ ਤਾਂ ਫਿਰ ਜਿਹੜੇ ਵਿਰੋਧੀ ਧਿਰਾਂ ਦੇ ਨੇਤਾ ਨੇ ਜਿਵੇਂ ਕਿ ਚੰਨੀ ਹੋ ਗਿਆ ਬਾਜਬਾ ਹੋ ਗਿਆ ਖੈਰਾ ਹੋ ਗਿਆ ਇਹ ਬਹੁਤ ਸਾਰੀਆਂ ਟਿੱਪਣੀਆਂ ਕਰ ਜਾਂਦੇ ਨੇ ਪਰ ਇਹਨਾਂ ਨੂੰ ਵੀ ਪੁੱਛਣਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ ਇਹਨਾਂ ਲੋਕਾਂ ਤੋਂ ਕਿ ਤੁਸੀਂ ਚੋਣੇ ਕੀ ਹੋਂ ਜਦੋਂ ਤਾਂ ਦੇਖੋ ਉਹਨਾਂ ਨੂੰ ਨਹੀਂ ਫੜਿਆ ਸੀ ਉਹਦੇ ਤਾਂ ਬਹੁਤ ਸਾਰੇ ਪੰਜਾਬ ਦੇ ਲੋਕ ਵੀ ਟਿੱਪਣੀਆਂ ਕਰ ਰਹੇ ਸੀ ਕਿ ਪੰਜਾਬ ਦੀ ਸਰਕਾਰ ਗਰੀਬਾਂ ਦੇ ਘਰ ਟਾ ਰਹੀ ਆ ਛੋਟੇ ਮੋਟੇ ਦਸਕਰਾਂ ਦੇ ਘਰ ਟਾ ਰਹੀ ਆ ਫੜਦੇ ਕਿਉਂ ਨਹੀਂ ਵੱਡੇ ਮਗਰਮੱਛਾਂ ਨੂੰ ਜਦੋਂ ਬਾਦਲ ਪਰਿਵਾਰ ਦਾ ਸਭ ਤੋਂ ਵੱਡਾ ਮਗਰਮੱਛ ਮਜੀਠੀਆ ਚੱਕ ਲਿਆ ਤਾਂ ਫੇਰ ਭਾਈ ਉਹਨਾਂ ਬਾਦਲਾਂ ਨੂੰ ਵੀ ਅੱਗ ਲੱਗ ਜਾਂਦੀ ਆ ਤੇ ਵਿਰੋਧੀ ਧਿਰਾਂ ਦਾ ਜਿਹੜਾ ਇਹਨਾਂ ਦਾ ਕਾਲਾ ਚਿਹਰਾ ਸਾਹਮਣੇ ਆਇਆ ਪੂਰਾ ਸੱਚ ਦੋਗਲੀ ਨੀਤੀ ਇਹਨਾਂ ਦੀ ਉਹ ਤੁਹਾਡੇ ਸਾਹਮਣੇ ਆ ਤਾਂ ਹੁਣ ਪੰਜਾਬ ਦੇ ਅੰਦਰ ਇੱਕ ਵੱਡੀ ਚਰਚਾ ਚੱਲ ਰਹੀ ਆ ਕਹਿੰਦੇ ਸੁਖਵੀਰ ਸਿੰਘ ਬਾਦਲ ਤੇ ਵੀ ਪੰਜਾ ਪਾ ਸਕਦਾ ਪੰਜਾਬ ਦੇ ਮੁੱਖ ਮੰਤਰੀ ਦਾ ਕਿਉਂਕਿ 95000 ਕਰੋੜ ਰੁਪਏ ਦੀ ਪ੍ਰਾਪਰਟੀ ਸੁਖਵੀਰ ਸਿੰਘ ਬਾਦਲ ਕੋਲੇ ਵੀ ਹੈ ਤਾਂ ਥਿਉਰੀ ਇਹ ਵੀ ਆਈ ਹੈ ਕਹਿੰਦੇ ਦੋ ਮਨ ਸੌਨਾ ਵੀ ਹੈਗਾ ਇਹਨਾਂ ਕੋਲ ਤਾਂ ਇਹ ਅਕਸਰ ਤੁਸੀਂ ਪਹਿਲਾਂ ਖਬਰਾਂ ਦੇ ਵਿੱਚ ਸੁਣ ਚੁੱਕੇ ਹੋ ਤਾਂ ਜੇਕਰ ਪੰਜਾਬ ਦਾ ਮੁੱਖ ਮੰਤਰੀ ਬਾਦਲਾ ਨੂੰ ਚਾਗਦਾ ਤਾਂ ਪੰਜਾਬ ਦੇ ਅੰਦਰ 100% ਲੋਕਾਂ ਦਾ ਮੰਨਣਾ ਕਿ ਭਾਈ ਪੰਜਾਬ ਦੀ ਸਰਕਾਰ ਫੇਰ ਤੋਂ ਕੈਮ ਭਗੰਤਮਾਨ ਸਾਹਿਬ ਪੰਜਾਬ ਦੇ ਅੰਦਰ ਕਰ ਸਕਦੇ ਨਹੀਂ ਚਾਹੀਦਾ ਕੀ ਹੈ ਪੰਜਾਬ ਦੇ ਮੁੱਦੇ ਬੰਦੇ ਵੀ ਨਹੀਂ ਸਾਨੂੰ ਕੋਈ ਫਿਕਰ ਜੋ ਮਰਜੀ ਮੁੱਖ ਮੰਤਰੀ ਹੋਵੇ ਪਰ ਪੰਜਾਬ ਦੇ ਜਿਹੜੇ ਮੁੱਦੇ ਨੇ ਚਾਹੇ ਪਾਣੀਆਂ ਦਾ ਚਾਹੇ ਪ੍ਰਵਾਸ ਦਾ ਚਾਹੇ ਕੋਈ ਹੁਣ ਲੈਂਡ ਪੂਲਿੰਗ ਦਾ ਇਹਨਾਂ ਦੇ ਪਿੱਛੇ हट ਕੇ ਜੇਕਰ ਸਰਕਾਰ ਕੰਮ ਕਰਦੀ ਹੈ ਤਾਂ ਭਾਈ ਸਮਰਥਨ ਦੇ ਵਿੱਚ ਪੂਰਾ ਪੰਜਾਬ ਖੜਾ ਉਹਨਾਂ ਦੇ ਵਿੱਚ ਕਿਸਾਨ ਵੀ ਆ ਜਾਂਦੇ ਗਰੀਬਦਰ ਤਸਾਰੀ ਆ ਜਾਂਦੇ ਨੇ ਤਾਂ ਠੀਕ ਆ ਪੰਜਾਬ ਵਾਲੇ ਜਿੰਦੇ ਭੈਣ ਭਰਾ ਨੂੰ ਮੇਰੇ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੱਲ ਵੀ ਕੰਟੀਨਿਊ ਆ ਉਤੇ ਜ਼ਰੂਰ ਕਰ ਲੈਣਾ ਜੀ ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਕੰਗਨਾਰ ਨਾਉਤ ਜਿਹੜੀ ਕਿ ਪੰਜਾਬ ਦੇ ਉੱਤੇ ਟਿੱਪਣੀਆਂ ਕਰਦੀ ਸੀ ਪੰਜਾਬ ਦੇ ਲੋਕਾਂ ਨੂੰ ਕਹਿੰਦੀ ਸੀ ਕਿ ਇਹ ਚੰਦ ਪੈਸੇ ਲੈ ਕੇ ਤੇ ਧਰਨਿਆਂ ਤੇ ਬੈਹਂਦੇ ਆ ਇਹ ਜੜੀਆਂ ਔਰਤਾਂ ਐ 100-100 200-200 ਰੁਪਇਆ ਲੈ ਕੇ ਤੇ ਜਾ ਕੇ ਇਹ ਧਰਨਿਆਂ 'ਚ ਬੈਠੀਆਂ ਵੈ ਇਹ ਟਿੱਪਣੀ ਕਰਨੀ ਉਹਨੂੰ ਇੰਨੀ ਮਹਿੰਗੀ ਪੈ ਗਈ ਸੀ ਕਿ ਉਹਦੇ ਖਿਲਾਫ ਪਟੀਸ਼ਨ ਦਾਇਰ ਹੋ ਗਈ ਸੀ ਹਾਈ ਕੋਰਟ 'ਚ ਤੇ ਉਹਨੇ ਆਪਣਾ ਬੜਾ ਅਸਰ ਰਸੂਖ ਦਿਖਾਇਆ ਸੀ ਆਪਣਾ ਜਿਹੜਾ ਪੋਲੀਟੀਸ਼ੀਅਨ ਦਾ ਜਿਹੜਾ ਅਸਰ ਰਸੂਖ ਸੀ ਉਹ ਵੀ ਦਿਖਾਇਆ ਬਾਕੀ ਜਿਦਾ ਕਿ ਉਹਦਾ ਤੁਹਾਨੂੰ ਪਤਾ ਹੈ ਕੋਈ ਸੁਪਰ ਸਟਾਰ ਵੀ ਹੈਗੀ ਉਹਨੇ ਆਪਣਾ ਉਹ ਵੀ ਜਿੰਨਾ ਕਿ ਜ਼ੋਰ ਲਾ ਸਕਦੀ ਲਾਇਆ ਲੇਕਿਨ ਹਾਈ ਕੋਰਟ ਨੇ ਉਹਦੀ ਪਟੀਸ਼ਨ ਰੱਦ ਨਹੀਂ ਕੀਤੀ ਤੇ ਹੁਣ ਹਾਈ ਕੋਰਟ ਦਾ ਆਉਂਦੇ ਇਸ ਪਟੀਸ਼ਨ ਦੇ ਖਿਲਾਫ ਵੱਡਾ ਫੈਸਲਾ ਆ ਗਿਆ ਉਹਨੂੰ ਕੋਈ ਸਜ਼ਾ ਮਿਲਣ ਵਾਲੀ ਵੱਡੀ ਕਿਉਂਕਿ ਜਿਹੜਾ ਵੀ ਕੋਈ ਕਿਸੇ ਉੱਤੇ ਜ਼ਾਤੀ ਤੌਰ ਤੇ ਅਟੈਕ ਕਰਦਾ ਨਾ ਕਿਸੇ ਦੀ ਇੱਜ਼ਤ ਨਫਸ ਨੂੰ ਸ਼ੁਰੂ ਕਰਦਾ ਤੇ ਫਿਰ ਅਦਾਲਤਾਂ ਉਹਦੇ ਉੱਤੇ ਐਕਸ਼ਨ ਲੈਂਦੀਆਂ ਉਹਨੂੰ ਕੋਈ ਸਜ਼ਾ ਮਿਲਦੀ ਹੈ ਤੇ ਹੁਣ ਕੰਗਨਾ ਰੋਤ ਨੂੰ ਵੀ ਕੋਈ ਵੱਡੀ ਸਜ਼ਾ ਮਿਲੇਗੀ ਕਿਉਂਕਿ ਹਾਈ ਕੋਰਟ ਇਸ ਚੀਜ਼ ਦੇ ਉੱਤੇ ਫੈਸਲਾ ਕਰਨ ਵਾਲੀ ਹੈ ਕਿ ਕੰਗਨਾ ਰਨੋਜ਼ ਨੇ ਜੋ ਕੀਤਾ ਗਲਤ ਹੈ ਉਹਦੀ ਪਟੀਸ਼ਨ ਉਹਨਾਂ ਨੇ ਖਾਰਜ ਨਹੀਂ ਕੀਤੀ ਤੇ ਦੂਸਰਾ ਜਿਹੜਾ ਨਿੱਜੀ ਜਿਹੜਾ ਟੀਵੀ ਹੈ ਉਹਨੇ ਸਰਵੇ ਕੀਤਾ ਉਹਦੇ ਵਿੱਚ ਤੁਸੀਂ ਦੇਖ ਲਓ ਕਿ 90% ਲੋਕਾਂ ਦਾ ਕਹਿਣਾ ਹੈ ਕਿ ਵਿਕਰਮ ਸਿੰਘ ਮਜੀਠੀਆ ਨੂੰ ਡਿਬਰੂਗਰ ਜੇਲ੍ਹ ਦੇ ਅੰਦਰ ਸ਼ਿਫਟ ਕਰਨਾ ਚਾਹੀਦਾ ਹੈ ਵਾ ਇਹਨੂੰ ਜੋ ਵੀ ਇਹਦੇ ਕਾਰਨਾਮੇ ਨੇ ਉਹਦੇ ਮੁਤਾਬਕ ਇਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ ਇਹਨੂੰ ਜਿਆਦਾ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਕਿਉਂਕਿ ਇਹ ਜੋ ਵੀ ਪੰਜਾਬ ਦੇ ਵਿੱਚ ਕਰਦੇ ਰਹੇ ਆ ਪੰਜਾਬ ਦੇ ਨਾਲ ਇਹਨਾਂ ਨੇ ਤੱਕਾ ਕੀਤਾ ਪੰਜਾਬ ਦੇ ਲੋਕਾਂ ਦਾ ਇਹਨਾਂ ਨੇ ਬੁਰਾ ਹੀ ਸੋਚਿਆ ਵਾ ਤੇ ਲੋਕ ਸੀਐਮ ਭਗਵੰਤ ਮਾਨ ਦੇ ਇਸ ਕੰਮ ਤੋਂ ਬੜੇ ਖੁਸ਼ ਹੈ ਕਿ ਉਹਨਾਂ ਨੇ ਬادل ਪਰਿਵਾਰ ਦੇ ਉੱਤੇ ਹੱਥ ਪਾਇਆ ਵਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਚ ਤਾੜਿਆ ਵੈ ਇਹ ਚੀਜ਼ ਨੂੰ ਲੈ ਕੇ ਆਵਾਮ ਬਹੁਤ ਖੁਸ਼ ਹੈ ਤੇ ਸੀਐਮ ਭਗਵੰਤ ਮਾਨ ਨੇ ਆਵਾਮ ਦਾ ਦਿਲ ਜਿੱਤ ਲਿਆ ਵੈ ਤੇ ਦੂਸਰੇ ਪਾਸੇ ਆਵਾਮ ਦਾ ਇਹ ਮੰਗ ਹੈ ਇਹ ਕਹਿਣਾ ਹੈ ਕਿ ਵਿਕਰਮ ਸਿੰਘ ਮਜੀਠੀਆ ਨੂੰ ਸਖਤ ਸਜ਼ਾ ਦਿੱਤੀ ਜਾਏ ਇਨੇ ਜਿਹੜੇ ਵੀਸ ਪੰਜਾਬ ਦੇ ਨਾਲ ਧੱਕੇ ਕੀਤੇ ਪੰਜਾਬ ਦੇ ਲੋਕਾਂ ਨੂੰ ਨਸ਼ਿਆਂ ਤੇ ਲਾਇਆ ਪੰਜਾਬ ਦੇ ਵਿੱਚ ਨਸ਼ਾ ਵਾੜਿਆ ਵੈ ਇਹਨੂੰ ਇਹਦੀ ਸਖਤ ਸਜ਼ਾ ਦੇਣੀ ਚਾਹੀਦੀ ਹੈ ਬਾਕੀ ਵੀਰੋ ਤੁਸੀਂ ਅੱਜ ਦੀ ਵੀਡੀਓ ਦੇਖੀ ਹੈ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਮੈਂਟ ਕਰਕੇ ਆਪਣੇ ਰਾਏ ਦਾ ਹਿਦਾਰ ਲਾਜ਼ਮੀ ਕਰਿਓ ਆਪਣਾ ਰਿਕਵਟ ਇਤਰਾਖਿਆਲ ਆਪਰਾਕਾ